ਸਿੱਧੂ ਮੂਸੇਵਾਲੇ ਬਾਈ ਦੀ ਗੱਲ ਕਰ ਲਈਏ, ਸਿੱਧੂ ਬਾਈ ਨਾਲ ਤੁਹਾਡੀਆਂ ਫੋਟੋਆਂ ਵੀ ਨੇ, ਵੀਡੀਓਜ਼ ਵੀ ਨੇ ਜੀ।
ਹਾਂਜੀ, ਸ਼ੁਭਦੀਪ ਨਾਲ। ਹਾਂਜੀ, ਮੈਂ ਅੱਜ ਤੱਕ ਨਹੀਂ ਉਹਨੂੰ ਸਿੱਧੂ ਸਿੱਧੂ ਕਿਹਾ, ਮੇਰੇ ਫੋਨ 'ਚ ਵੀ ਸ਼ੁਭ ਲਿਖਿਆ ਹੋਇਆ ਸੀ ਉਹਦਾ ਨਾਮ, ਸ਼ੁਭਦੀਪ ਲਿਖਿਆ ਹੋਇਆ ਸੀ।
ਤੇ ਅੱਛਾ ਜੀ, ਤਾਂ ਕਿੰਨਾ ਕੁ ਪਿਆਰ ਸੀ ਬਾਈ ਨਾਲ?
ਹਾਂ ਨਾ
ਮੁਲਾਕਾਤ ਪਹਿਲੀ ਜਦੋਂ ਹੁੰਦੀ ਆ, ਕਿਸ ਤਰੀਕੇ ਦਾ ਜਿਹੜਾ ਉਸ ਟਾਈਮ ਦੇ ਉੱਪਰ ਗੱਲਬਾਤ ਹੁੰਦੀ ਆ?
ਯਾਰ, ਦੇ ਨਾਲ ਜਿਵੇਂ ਤੁਹਾਨੂੰ ਪਿਆਰ ਦੀ ਡੈਫੀਨੇਸ਼ਨ ਹੈ, ਇੱਥੋਂ ਹੀ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਉਹਨੂੰ ਜੋ ਸਾਰੇ ਕਹਿੰਦੇ ਸੀ, ਮੈਨੂੰ ਉਹਦੇ 'ਚ ਨਹੀਂ ਸੀ, ਮੈਨੂੰ ਉਹਦਾ ਘਰ ਦਾ ਨਾਮ ਸੀ ਜਿਹੜਾ ਉਹ, ਮੈਂ ਉਹ ਸੇਵ ਕਰਕੇ ਮੈਂ ਉਹਨੂੰ ਬੁਲਾਉਂਦਾ ਵੀ ਜਿੰਨੀ ਵਾਰ ਵੀ ਬੁਲਾਇਆ ਮੈਨੂੰ ਸ਼ੁਭਦੀਪ ਕਿਹਾ।
ਜੀ ਜੀ
ਮੈਂ ਕਿਹਾ ਸ਼ੁਭਦੀਪ ਕਿੱਥੇ ਆ, ਸ਼ੁਭਦੀਪ ਕਿੱਥੇ ਆ ਵੀਰੇ? ਉਹਦਾ ਨਾਂ ਲੈ ਕੇ ਹੀ ਮੈਂ ਗੱਲ ਕਰੀ, ਕਦੇ ਵੀ ਨਹੀਂ ਮੈਂ ਉਹਨੂੰ ਕਿਹਾ ਵੀ ਹੋਰ ਕਿੱਦਾਂ ਮੂਸੇਵਾਲਾ ਜਾਂ ਕੁਝ ਵੀ ਇਦਾਂ, ਕੋਈ ਉਹ ਨਹੀਂ। ਤੇ ਜਿਹੜੀ ਗੱਲ ਵੀ ਜਿੰਨੀ ਕੁ ਵੀ ਹੁੰਦੀ ਹੈ, ਹੁੰਦੀ ਰਹੀ ਹੈ, ਤਾਂ ਉਹ ਬੜੀ ਪਰਸਨਲ ਹੈ। ਕੋਈ ਐਦਾਂ ਨਹੀਂ ਵੀ ਕੰਮ ਦੇ ਰਿਗਾਰਡਿੰਗ, ਕੰਮ ਦੇ ਰਿਗਾਰਡਿੰਗ ਮਿਲੇ ਅਸੀਂ, ਮੈਨੂੰ ਲੱਗਦਾ ਉਸ ਟਾਈਮ ਵੀ ਇੱਕ ਵੀ ਕੰਮ ਦੀ ਗੱਲ ਨਹੀਂ ਹੋਈ।
ਜੀ ਜੀ। ਆਖਰੀ ਦੌਰ ਦੇ ਵਿੱਚ ਕੀ ਗੱਲਬਾਤ ਹੁੰਦੀ ਸੀ? ਕਿਉਂਕਿ ਕਿਹਾ ਜਾਂਦਾ ਕਿ ਬਾਈ ਨੂੰ ਜਦੋਂ ਆਖਰੀ ਦੌਰ ਸੀ ਨਾ, ਤਕਰੀਬਨ ਕਿ ਬਾਈ ਖੁਦ ਵੀ ਚੌਕਸ ਰਹਿੰਦੇ ਸੀ ਨਾ, ਤੇ ਅਸੀਂ ਦੇਖਿਆ ਕਾਫੀ ਮੈਟਰ ਬਾਈ ਨੇ ਖੁਦ ਵੀ ਜ਼ਿਕਰ ਕੀਤਾ ਸੀ ਕਈ ਵਾਰ ਕਿ ਆਹ ਚੀਜ਼ਾਂ ਹੋਈਆਂ ਨੇ, ਤਾਂ ਉਸ ਟਾਈਮ ਤੇ ਕੋਈ ਗੱਲਬਾਤ ਹੋਈ ਹੋਵੇ, ਬਾਈ ਨੇ ਕੋਈ ਦੱਸਿਆ ਹੋਵੇ ਜਾਂ?
ਨਹੀਂ ਬਈ, ਆਪਣੇ ਐਕਸਪੀਰੀਅੰਸ ਤੋਂ, ਜਿਹੜਾ ਮੇਰਾ ਉਰੇ ਦਾ ਐਕਸਪੀਰੀਅੰਸ ਰਿਹਾ ਪਹਿਲਾਂ, ਐਡਵਾਈਸ ਜ਼ਰੂਰ ਸੀ ਮੇਰੇ ਕੋਲ ਦੇਣ ਵਾਲੇ ਵੀ ਬਾਈ ਇਹਨੂੰ ਥੋੜਾ ਜਿਹਾ ਐਦਾਂ ਹੈਂਡਲ ਕਰ।
ਹੂੰ
ਜਿਵੇਂ ਫੋਰ ਐਗਜ਼ਾਮਪਲ ਮੇਰੇ ਕੋਲ ਬਹੁਤ ਸਿੰਪਲ ਜਿਹਾ ਐਡਵਾਈਸ ਸੀ ਵੀ ਤੇਰਾ ਬਹੁਤ ਈਜ਼ੀ ਐਕਸੈਸ ਹੈ, ਉਹਨੂੰ ਖਤਮ ਕਰ, ਤੇਰੇ ਕੋਲ ਰੀਚ ਇੰਨੀ ਛੇਤੀ ਨਹੀਂ ਹੋਣੀ ਚਾਹੀਦੀ ਜਿੱਥੇ ਤੂੰ ਬੈਠਿਆ, ਤੇ ਜਿਸ ਹਿਸਾਬ ਨਾਲ ਲੋਕ ਸਮਾਜ 'ਚ ਨਫ਼ਰਤ ਹੈ ਨਾ, ਵੀ ਜਿਸ ਹਿਸਾਬ ਨਾਲ ਹੈ ਸਿਸਟਮ,
ਹੂੰ ਹਰ ਕੋਈ ਜਿੱਦਾਂ ਬਾਈ ਤੱਕ ਪਹੁੰਚ ਜਾਂਦਾ।
ਤੇਰੀ ਪਹੁੰਚ ਇੰਨੀ ਸੌਖੀ ਨਹੀਂ ਹੋਣੀ ਚਾਹੀਦੀ ਬਾਈ।
ਹੂੰ ਹਮੇਸ਼ਾ ਕਿਹਾ ਜਾਂਦਾ ਕਿ ਬਾਈ ਪਿੰਡ ਦੇ ਨਾਲ, ਜਿਵੇਂ ਪਿੰਡ ਦੇ ਵਿੱਚ ਰਹਿੰਦੇ ਸੀ, ਲੋਕਾਂ ਨਾਲ ਜੁੜੇ ਸੀ ਨਾ, ਕੋਈ ਵੀ ਆਉਂਦਾ ਸੀ ਬਾਈ ਖੁਦ ਮਿਲਦੇ ਸੀ। ਅਸੀਂ ਲਾਸਟ ਵੀਡੀਓ ਵੀ ਦੇਖ ਲਈਏ ਜੇ, ਜਦੋਂ ਘਰ ਤੋਂ ਬਾਈ ਨਿਕਲਦੇ ਆ ਤਾਂ ਬਾਹਰ ਮੁੰਡੇ ਖੜੇ ਹੁੰਦੇ ਆ ਨਾ, ਗੱਲਬਾਤ ਹੁੰਦੀ ਆ, ਤੇ ਉੱਥੋਂ ਹੀ ਕਿਹਾ ਕਿ ਰੇਕੀ ਹੋਈ ਆ ਜਿੱਦਾਂ ਹਨਾ।
ਹਾਂਜੀ ਹਾਂਜੀ, ਇਕੱਲੇ ਐਡਵਾਈਸ ਕਰਨਾ ਸੀ ਉਹਨੂੰ ਵੀ ਇਹ ਤੋਂ ਗੁਰੇਜ਼ ਕਰ, ਵੀ ਇਹ ਤੈਨੂੰ ਕੋਈ ਫੇਵਰ ਨਹੀਂ ਕਰੂਗੀ ਗੱਲ ਵੀ ਹੈ ਨਾ। ਮੈਨੂੰ ਮੇਰਾ ਐਕਸਪੀਰੀਅੰਸ ਸੀ ਇਸ ਗੱਲ ਇਹ ਚੀਜ਼ਾਂ।
ਸਿੱਧੂ ਬਾਈ ਨਾਲ ਤੁਹਾਡੀਆਂ ਫੋਟੋਆਂ ਵੀ ਨੇ, ਵੀਡੀਓਜ਼ ਵੀ ਨੇ ਜੀ।
ਸ਼ੁਭਦੀਪ ਨਾਲ। ਹਾਂਜੀ, ਮੈਂ ਅੱਜ ਤੱਕ ਨਹੀਂ ਉਹਨੂੰ ਸਿੱਧੂ ਸਿੱਧੂ ਕਿਹਾ, ਮੇਰੇ ਫੋਨ 'ਚ ਵੀ ਸ਼ੁਭ ਲਿਖਿਆ ਹੋਇਆ ਸੀ ਉਹਦਾ ਨਾਮ, ਸ਼ੁਭਦੀਪ ਲਿਖਿਆ ਹੋਇਆ ਸੀ।
ਤੇ ਅੱਛਾ ਜੀ, ਤਾਂ ਕਿੰਨਾ ਕੁ ਪਿਆਰ ਸੀ ਬਾਈ ਨਾਲ?
ਹਾਂ ਨਾ
ਮੁਲਾਕਾਤ ਪਹਿਲੀ ਜਦੋਂ ਹੁੰਦੀ ਆ, ਕਿਸ ਤਰੀਕੇ ਦਾ ਜਿਹੜਾ ਉਸ ਟਾਈਮ ਦੇ ਉੱਪਰ ਗੱਲਬਾਤ ਹੁੰਦੀ ਆ ਫਿਰ?
ਯਾਰ, ਯਾਰ ਮੇਰਾ ਨਾ ਉਹਦੇ ਨਾਲ ਜਿਵੇਂ ਤੁਹਾਨੂੰ ਪਿਆਰ ਦੀ ਡੈਫੀਨੇਸ਼ਨ ਹੈ, ਇੱਥੋਂ ਹੀ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਉਹਨੂੰ ਜੋ ਸਾਰੇ ਕਹਿੰਦੇ ਸੀ, ਮੈਨੂੰ ਉਹਦੇ 'ਚ ਨਹੀਂ ਸੀ, ਮੈਨੂੰ ਉਹਦਾ ਘਰ ਦਾ ਨਾਮ ਸੀ ਜਿਹੜਾ ਉਹ, ਮੈਂ ਉਹ ਸੇਵ ਕਰਕੇ ਮੈਂ ਉਹਨੂੰ ਬੁਲਾਉਂਦਾ ਵੀ ਜਿੰਨੀ ਵਾਰ ਵੀ ਬੁਲਾਇਆ ਮੈਨੂੰ ਸ਼ੁਭਦੀਪ ਕਿਹਾ।
ਹੂੰ ਜੀ
ਮੈਂ ਮੈਂ ਕਿਹਾ ਸ਼ੁਭਦੀਪ ਕਿੱਥੇ ਆ, ਸ਼ੁਭਦੀਪ ਕਿੱਥੇ ਆ ਵੀਰੇ, ਹਨਾ, ਜਾਂ ਕੀ ਕਰ ਰਹੇ ਹੋ?
ਜੀ। ਹੂੰ
ਉਹਦਾ ਨਾਂ ਲੈ ਕੇ ਹੀ ਮੈਂ ਗੱਲ ਕਰੀ, ਕਦੇ ਵੀ ਨਹੀਂ ਮੈਂ ਉਹਨੂੰ ਕਿਹਾ ਵੀ ਹੋਰ ਕਿੱਦਾਂ ਮੂਸੇਵਾਲਾ ਜਾਂ ਕੁਝ ਵੀ ਇਦਾਂ, ਕੋਈ ਉਹ ਨਹੀਂ।
ਹੂੰ
ਤੇ ਜਿਹੜੀ ਗੱਲ ਵੀ ਜਿੰਨੀ ਕੁ ਵੀ ਹੁੰਦੀ ਹੈ, ਹੁੰਦੀ ਰਹੀ ਹੈ, ਤਾਂ ਉਹ ਬੜੀ ਪਰਸਨਲ ਹੈ।
ਹੂੰ
ਕੋਈ ਐਦਾਂ ਨਹੀਂ ਵੀ ਕੰਮ ਦੇ ਰਿਗਾਰਡਿੰਗ, ਕੰਮ ਦੇ ਰਿਗਾਰਡਿੰਗ ਮਿਲੇ ਅਸੀਂ, ਮੈਨੂੰ ਲੱਗਦਾ ਉਸ ਟਾਈਮ ਵੀ ਇੱਕ ਵੀ ਕੰਮ ਦੀ ਗੱਲ ਨਹੀਂ ਹੋਈ।
ਜੀ ਜੀ
ਜਦੋਂ ਅਸੀਂ ਸੇਮ ਬੀਫ ਗਾਣਾ ਸ਼ੂਟ ਕੀਤਾ ਨਾ, ਸਾਡੀ ਸਾਰਾ ਟਾਈਮ ਇੱਕ ਵਾਰ ਵੀ ਗਾਣੇ ਬਾਰੇ ਗੱਲ ਨਹੀਂ ਹੋਈ, ਇੱਕ ਵਾਰ ਵੀ ਐਦਾਂ ਨਹੀਂ।
ਜੀ। ਹੂੰ
ਸਾਡੀਆਂ ਆਪਣੀਆਂ ਪਰਸਨਲੀ ਗੱਲਾਂ ਹੁੰਦੀਆਂ ਰਹੀਆਂ ਐਦਾਂ ਹੀ, ਹਾਸੀ ਮਖੌਲਾਂ, ਇੱਧਰ ਉੱਧਰ ਦੀਆਂ ਗੱਲਾਂ, ਕਾਲਜ ਟਾਈਮ ਦੀਆਂ ਗੱਲਾਂ ਵੀ ਮੇਰੇ ਟਾਈਮ ਕਿਵੇਂ ਸੀ, ਯੂਨੀਵਰਸਿਟੀ ਵੀ ਬਾਈ, ਕਿਉਂਕਿ ਉਹਦੇ ਕੁਛ ਕੁ ਬੰਦੇ ਇਹੋ ਜਿਹੇ ਸੀ ਜਿਹੜੇ ਸਾਡੇ ਬੈਚਮੇਟ ਸੀ ਯੂਨੀਵਰਸਿਟੀ ਵਾਲੇ ਟਾਈਮ।
ਹੂੰ ਹੂੰ ਅੱਛਾ ਜੀ।
ਤੁਹਾਨੂੰ ਦੱਸਣਾ ਵੀ ਪਹਿਲਾਂ ਇਹ ਹੁੰਦਾ ਸੀ ਯਾਰ ਇੱਦਾਂ ਹਨਾ, ਉਹ ਬਾਈ ਦੇ ਘਰੇ ਅਸੀਂ ਜਿਹੜੇ ਜਿਹਦੇ ਨਾਲ ਤੂੰ ਹੁੰਨਾ ਹੁਣ, ਵੀ ਉਹਦੇ ਵੱਡੇ ਭਾਈ ਦੇ ਵਿਆਹ ਤੇ ਅਸੀਂ ਜਿਪਸੀ ਲੈ ਕੇ ਗਏ ਸੀ, ਇਦਾਂ ਦੀਆਂ ਗੱਲਾਂ, ਬਸ ਇਦਾਂ ਦੀਆਂ ਹੀ ਗੱਲਾਂ ਸੀ ਉਹਦੇ ਨਾਲ, ਪਰਸਨਲ ਸੀ ਬਹੁਤ।
ਹੂੰ ਅੱਛਾ ਜੀ। ਆਖਰੀ ਆਖਰੀ ਦੌਰ ਦੇ ਵਿੱਚ ਕੋਈ ਗੱਲਬਾਤ ਹੁੰਦੀ ਸੀ? ਕਿਉਂਕਿ ਕਿਹਾ ਜਾਂਦਾ ਕਿ ਬਾਈ ਨੂੰ ਜਦੋਂ ਆਖਰੀ ਦੌਰ ਸੀ ਨਾ, ਤਕਰੀਬਨ ਕਿ ਬਾਈ ਖੁਦ ਵੀ ਚੌਕਸ ਰਹਿੰਦੇ ਸੀ ਨਾ, ਤੇ ਅਸੀਂ ਦੇਖਿਆ ਕਾਫੀ ਮੈਟਰ ਬਾਈ ਨੇ ਖੁਦ ਵੀ ਜ਼ਿਕਰ ਕੀਤਾ ਸੀ ਕਈ ਵਾਰ ਕਿ ਆਹ ਚੀਜ਼ਾਂ ਹੋਈਆਂ ਨੇ, ਤਾਂ ਉਸ ਟਾਈਮ ਤੇ ਕੋਈ ਗੱਲਬਾਤ ਹੋਈ ਹੋਵੇ, ਬਾਈ ਨੇ ਕੋਈ ਦੱਸਿਆ ਹੋਵੇ ਜਾਂ ਕਦੇ?
ਨਹੀਂ ਬਈ। ਹੂੰ ਨਹੀਂ ਬਈ, ਸਾਡਾ ਨਾ ਥੋੜਾ ਜਿਹਾ ਗੈਪ ਪੈ ਗਿਆ ਸੀ ਮੇਰੇ ਵਿਆਹ ਤੋਂ ਬਾਅਦ ਨਾ, ਸਾਡੀ ਬਹੁਤ ਘੱਟ ਗੱਲ ਹੋਈ ਹੈ।
ਹੂੰ
ਕਦੀ ਵਾਰ ਸਨੈਪਚੈਟ ਤੇ ਹੀ ਮੈਂ ਜਿਵੇਂ ਹਾਲ ਚਾਲ ਪੁੱਛਿਆ, ਉਹਨੇ ਕਿਹਾ ਠੀਕ ਆ, ਤੁਸੀਂ ਠੀਕ ਹੋ ਬਾਈ?
ਹੂੰ
ਠੀਕ ਆ, ਬਸ ਇੰਨੀ ਕੀ ਗੱਲ ਹੋਈ ਹੈ। ਤੇ ਜਿਵੇਂ ਸਟੋਰੀਆਂ ਸਟੋਰੀਆਂ ਦੇਖਦਾ ਰਹਿੰਦਾ ਸੀ, ਕਈ ਰਿਪਲਾਈ ਕਰ ਦਿੰਦਾ ਸੀ, ਦਿਲ ਜਾਂ ਕਰਕੇ ਭੇਜ ਦੇਣਾ ਉਹਨੇ, ਉਹਦੀ ਆਦਤ ਸੀ ਉਹ।
ਹੂੰ ਜੀ। ਹੂੰ
ਉਹ ਜਿੱਥੇ ਵੀ ਉਹਨੂੰ ਕੋਈ ਵਧੀਆ ਚੀਜ਼ ਲੱਗਦੀ ਸੀ ਜਾਂ ਕੋਈ, ਉਹਨੇ ਨਾਲ ਦੀ ਨਾਲ ਦਿਲ ਜਾਂ ਜਾਂ ਕਿਸੇ ਬੱਚੇ ਦੀ ਫੋਟੋ ਪਈ ਹੈ ਜਾਂ ਕੋਈ ਰੈਸਲਿੰਗ ਨਾਲ ਹੀ ਪਈ ਹੈ, ਉਹਨੇ ਨਾਲ ਦੀ ਨਾਲ ਦਿਲ ਦੁਲ ਭੇਜ ਦੇਣਾ।
ਹੂੰ
ਸੋ ਗੱਲ ਸਾਡੀ ਹੋਈ ਇਦਾਂ ਐ ਸੱਚ ਹੋਈ ਨਹੀਂ ਕਾਫੀ ਲੰਬੇ ਸਮੇਂ ਤੋਂ ਵੀ ਜਿਹਦੇ 'ਚ ਬੈਠ ਕੇ ਵੀ ਇਦਾਂ ਕੋਈ ਪੂਰੀ ਚੰਗੇ ਤਰੀਕੇ ਨਾਲ ਗੱਲਬਾਤ ਹੁੰਦੀ ਰਹੇ।
ਜੀ। ਹੂੰ
ਸੋ ਮੈਨੂੰ ਪਤਾ ਨਹੀਂ ਸੀ ਵੀ ਕਿਵੇਂ ਕੀ ਚੱਲ ਰਿਹਾ ਐਗਜ਼ੈਕਟਲੀ, ਪਰ ਮੈਂ ਆਪਣੇ ਆਪਣੇ ਐਕਸਪੀਰੀਅੰਸ ਤੋਂ, ਜਿਹੜਾ ਮੇਰਾ ਉਰੇ ਦਾ ਐਕਸਪੀਰੀਅੰਸ ਰਿਹਾ ਪਹਿਲਾਂ, ਐਡਵਾਈਸ ਜ਼ਰੂਰ ਸੀ ਮੇਰੇ ਕੋਲ ਦੇਣ ਵਾਲੇ ਵੀ ਬਾਈ ਇਹਨੂੰ ਥੋੜਾ ਜਿਹਾ ਐਦਾਂ ਹੈਂਡਲ ਕਰ।
ਹੂੰ
ਜਿਵੇਂ ਫੋਰ ਐਗਜ਼ਾਮਪਲ ਮੇਰੇ ਕੋਲ ਬਹੁਤ ਸਿੰਪਲ ਜਿਹਾ ਐਡਵਾਈਸ ਸੀ ਇੱਕ ਕਿ ਬਾਈ ਤੇਰਾ ਬਹੁਤ ਈਜ਼ੀ ਐਕਸੈਸ ਹੈ, ਜਿਵੇਂ ਮੇਰਾ ਮੈਨੂੰ ਵੀ ਮੇਰਾ ਵੀ ਬਹੁਤ ਈਜ਼ੀ ਐਕਸੈਸ ਹੈ ਹਨਾ, ਜਿਵੇਂ ਨਾਰਮਲੀ, ਪਰ ਮੈਨੂੰ ਇਦਾਂ ਦੀ ਗੱਲ ਨਹੀਂ ਕੋਈ ਕਿਸੇ ਨਾਲ ਕੋਈ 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 ਹੈ ਹਨਾ, ਵੀ ਤੇਰਾ ਬਹੁਤ ਈਜ਼ੀ ਐਕਸੈਸ ਹੈ, ਉਹਨੂੰ ਖਤਮ ਕਰ।
ਹੂੰ ਜੀ। ਹੂੰ
ਤੇਰੇ ਕੋਲ ਰੀਚ ਇੰਨੀ ਛੇਤੀ ਨਹੀਂ ਹੋਣੀ ਚਾਹੀਦੀ ਜਿੱਥੇ ਤੂੰ ਬੈਠਿਆ ਤੇ ਜਿਸ ਹਿਸਾਬ ਨਾਲ ਲੋਕ ਅ ਸਮਾਜ 'ਚ ਨਫ਼ਰਤ ਹੈ ਨਾ, ਵੀ ਜਿਸ ਹਿਸਾਬ ਨਾਲ ਹੈ ਸਿਸਟਮ,
ਹੂੰ ਹਰ ਕੋਈ ਜਿੱਦਾਂ ਬਾਈ ਤੱਕ ਪਹੁੰਚ ਜਾਂਦਾ। ਹੂੰ
ਤੇਰੀ ਪਹੁੰਚ ਇੰਨੀ ਸੌਖੀ ਨਹੀਂ ਹੋਣੀ ਚਾਹੀਦੀ ਬਾਈ, ਵੀ ਇਹਨੂੰ ਥੋੜਾ ਜਿਹਾ ਚੇਂਜ ਕਰ।
ਹੂੰ
ਆ ਇਦਾਂ ਦੀਆਂ ਗੱਲਾਂ ਸੀ, ਉਹ ਹੋਣ ਹੋਈ ਨਹੀਂ ਪਾਈਆਂ। ਮੈਨੂੰ ਹੁਣ ਇਹ ਹੁੰਦਾ ਵੀ ਯਾਰ ਵੀ ਜਿਵੇਂ
ਇਹ ਇਸ ਚੀਜ਼ ਨੂੰ ਲੈ ਕੇ ਕੋਈ ਬਾਈ ਨੇ ਜਵਾਬ ਦਿੱਤਾ ਫਿਰ ਕਦੇ ਕਿ ਕਿਉਂ ਇੰਨਾ, ਜਿੱਦਾਂ ਹਮੇਸ਼ਾ ਕਿਹਾ ਜਾਂਦਾ ਕਿ ਬਾਈ ਪਿੰਡ ਦੇ ਨਾਲ, ਜਿਵੇਂ ਪਿੰਡ ਦੇ ਵਿੱਚ ਰਹਿੰਦੇ ਸੀ, ਲੋਕਾਂ ਨਾਲ ਜੁੜੇ ਸੀ ਨਾ, ਕੋਈ ਵੀ ਆਉਂਦਾ ਸੀ ਬਾਈ ਖੁਦ ਮਿਲਦੇ ਸੀ।
ਕੀ
ਅਸੀਂ ਲਾਸਟ ਵੀਡੀਓ ਵੀ ਦੇਖ ਲਈਏ ਜੇ, ਜਦੋਂ ਘਰ ਤੋਂ ਬਾਈ ਨਿਕਲਦੇ ਆ ਤਾਂ ਬਾਹਰ ਮੁੰਡੇ ਖੜੇ ਹੁੰਦੇ ਆ ਨਾ, ਗੱਲਬਾਤ ਹੁੰਦੀ ਆ, ਤੇ ਉੱਤੋਂ ਹੀ ਕਿਹਾ ਕਿ ਰੇਕੀ ਹੋਈ ਆ ਜਿੱਦਾਂ ਹਨਾ, ਉਹ ਉਹ ਚੀਜ਼ ਨੂੰ ਲੈ ਕੇ ਫਿਰ ਬਾਈ ਨੇ ਕੁਝ ਤੁਹਾਨੂੰ ਦੱਸਿਆ ਹੋਵੇ, ਕਿਹਾ ਹੋਵੇ ਜਾਂ ਕਿਉਂ ਇਦਾਂ?
ਹਾਂਜੀ ਹਾਂਜੀ ਇਕੱਲੇ ਹੂੰ ਨਹੀਂ ਬਈ, ਮੈਂ ਉਹੀ ਤਾਂ ਦੱਸਦਾ ਨਾ, ਉਹਨਾਂ ਸਮਿਆਂ 'ਚ ਗੱਲ ਹੀ ਨਹੀਂ ਹੋਈ ਤੇ ਇਹੀ ਮੈਂ ਐਡਵਾਈਸ ਕਰਨਾ ਸੀ ਉਹਨੂੰ ਵੀ ਇਹ ਤੋਂ ਗੁਰੇਜ਼ ਕਰ, ਵੀ ਇਹ ਤੈਨੂੰ ਕੋਈ ਫੇਵਰ ਨਹੀਂ ਕਰੂਗੀ ਗੱਲ ਵੀ ਹੈ ਨਾ।
ਹੂੰ ਹੂੰ
ਮੈਨੂੰ ਮੇਰਾ ਐਕਸਪੀਰੀਅੰਸ ਸੀ ਇਸ ਗੱਲ ਇਹ ਚੀਜ਼ਾਂ 'ਚ ਵੀ ਕਿਵੇਂ ਕੀ ਸਿਸਟਮ ਕਿਵੇਂ ਚੱਲਦਾ ਏ, ਕਿਉਂਕਿ ਮੈਨੂੰ ਸਿਰਫ ਉਹਦੇ ਨਾਲ ਪਿਆਰ ਸੀ, ਮੈਨੂੰ ਇਹ ਸੀ ਵੀ ਕੋਈ ਇਦਾਂ ਦੀ ਗੱਲ ਨਾ ਹੋਵੇ ਹਨਾ, ਵੀ ਕੋਈ ਇਹੋ ਜਿਹੀ ਗੱਲ ਨਾ ਹੋਵੇ ਜਾਂ ਕੋਈ ਸੱਟ ਪੇਟ ਨਾ ਲੱਗੇ ਜਾਂ ਕੁਝ ਵੀ, ਪਰ ਹੋ ਹੀ ਨਹੀਂ ਪਾਇਆ, ਗੱਲ ਹੀ ਨਹੀਂ ਹੋ ਪਈ ਬਈ।
ਹੂੰ ਹੂੰ
ਮੈਨੂੰ ਇੱਕ ਗੱਲ ਇਹ ਵੀ ਕਈ ਵਾਰੀ ਥੋੜਾ ਜਿਹਾ ਦਰਦ ਹੁੰਦਾ ਵੀ ਯਾਰ ਜੇ ਮੈਂ ਗਾਂਹ ਨੂੰ ਹੋ ਕੇ ਕਿਸੇ ਮੇਰੇ ਲਈ ਕੋਈ ਵੱਡੀ ਗੱਲ ਨਹੀਂ ਸੀ, ਮੈਂ ਉਹਨੂੰ ਕਿਸੇ ਤਰੀਕੇ ਨਾਲ ਉਹਨੂੰ ਇਹੀ ਕਹਿਣਾ ਸੀ ਵੀ ਠੀਕ ਆ ਵੀ ਮੈਨੂੰ ਫੋਨ ਕਰ।
ਹੂੰ ਹੂੰ
ਮੇਰੇ ਕੋਲ ਨੰਬਰ ਨਹੀਂ ਸੀ ਉਸ ਟਾਈਮ, ਜਿਹੜਾ ਉਹਦਾ ਨਵਾਂ ਨੰਬਰ ਸੀ ਉਹਨੇ ਚੇਂਜ ਕਰ ਲਿਆ ਸੀ ਦੋਨੋਂ ਨੰਬਰ ਜਿਹੜੇ ਮੇਰੇ ਕੋਲ ਸੀ, ਤੇ ਵੀ ਮੈਨੂੰ ਫੋਨ ਲਾ ਜਿਵੇਂ ਮਰਜ਼ੀ ਕਰਕੇ, ਜਾਂ ਫਿਰ ਮੈਂ ਕਿਸੇ ਵੀ ਤਰੀਕੇ ਨਾਲ ਰੀਚ ਆਊਟ ਕਰ ਲੈਂਦਾ, ਸਾਡੀ ਗੱਲਬਾਤ ਫਿਰ ਸ਼ੁਰੂ ਹੋ ਜਾਂਦੀ ਉਸੇ ਤਰ੍ਹਾਂ, ਤੇ ਸ਼ਾਇਦ ਮੈਂ ਕਹਿ ਹੀ ਦਿੰਦਾ।
ਹੂੰ ਹੂੰ
ਹਾਂ ਮੈਨੂੰ ਹੈ ਬਈ।
ਮਲਾਲ ਹੈ ਉਸ ਚੀਜ਼ ਦਾ ਜੀ।
ਤੇ ਕੁਛ ਇਹ ਵੀ ਮੈਨੂੰ ਮਲਾਲ ਹੈ ਵੀ ਜਿਹੜੇ ਜਦੋਂ ਸਿਸਟਮ ਲੋਟ ਹੁੰਦਾ ਨਾ ਬਈ, ਉਦੋਂ ਆਲੇ ਦੁਆਲਾ ਜਿਹੜਾ ਹੁੰਦਾ ਨਾ ਉਹ ਬੜਾ ਫੋਨੀ ਤੇ ਫੇਕ ਹੁੰਦਾ।
ਹੂੰ ਹੂੰ ਚੜ੍ਹਦੇ ਸੂਰਜ ਨੂੰ ਸਲਾਮਾਂ।
ਉਹਨਾਂ ਚੋਂ ਨੱਬੇ ਹਾਂ ਨੱਬੇ ਪਰਸੈਂਟ ਇਹ ਸਾਨੂੰ ਪਤਾ ਏ ਇਹ ਗੱਲ, ਪਿਆਰ ਸਭ ਲਈ ਹੁੰਦਾ ਠੀਕ ਹੈ, ਪਰ ਉਹ ਹੁੰਦਾ ਵੀ ਉਹ ਤੁਹਾਨੂੰ ਅਸਲ ਮਾਇਨੇ 'ਚ ਤੁਹਾਨੂੰ ਪ੍ਰੋਟੈਕਟ ਨਹੀਂ ਕੋਈ ਕਰ ਰਿਹਾ ਹੁੰਦਾ ਬਈ।
ਹੂੰ
ਤੁਹਾਨੂੰ ਪ੍ਰੋਟੈਕਟ ਨਹੀਂ ਕਰ ਰਿਹਾ ਹੁੰਦਾ, ਤੇ ਬੰਦੇ ਨੂੰ ਉਹ ਵਾਹ ਵਾਹ ਕਈ ਵਾਰੀ ਠੀਕ ਲੱਗਦੀ ਹੈ।
ਹੂੰ
ਸੋ ਮੈਨੂੰ ਇਹ ਵੀ ਫੀਲ ਹੁੰਦਾ ਸੀ ਵੀ ਮੈਨੂੰ ਮੈਨੂੰ ਲੱਗਦਾ ਵੀ ਇਸ ਸਮੇਂ 'ਚ ਵੀ ਜੇ ਆਪਾਂ ਇਦਾਂ ਪੜ੍ਹਦੇ ਹਾਂ ਤਾਂ ਪਤਾ ਨਹੀਂ ਕਿਵੇਂ ਦੀ ਸਿਚੁਏਸ਼ਨ ਬਣੂਗੀ।
ਹੂੰ
ਮੈਨੂੰ ਉਹ ਵੀ ਥੋੜਾ ਜਿਹਾ ਬੋਦਰ ਕਰਦਾ ਸੀ ਵੀ ਕੋਈ ਨਹੀਂ, ਮੈਂ ਸਪੇਸ ਦਵਾਂ ਥੋੜੀ ਜੀ, ਜਦੋਂ ਮੌਕਾ ਲੱਗੂਗਾ ਪਰਸਨਲੀ ਮਿਲੂੰਗੇ ਨਾ ਵਨ ਔਨ ਵਨ, ਜੁਲਾਈ 'ਚ ਸੀ ਉਹਦਾ ਪ੍ਰੋਗਰਾਮ, ਫਿਰ ਕਰਾਂਗੇ ਗੱਲ।
ਹੂੰ ਜੀ।
ਸੋ ਇਹ ਸੀ।
ਜਦੋਂ ਪਤਾ ਲੱਗਦਾ ਬਾਈ ਦੇ ਕਤਲ ਦੇ ਬਾਰੇ, ਫਿਰ ਉਸ ਟਾਈਮ ਕਦੋਂ ਤੁਹਾਨੂੰ ਪਤਾ ਲੱਗਦਾ ਤੇ ਮਨ 'ਚ ਪਹਿਲਾਂ ਕੀ ਖਿਆਲ ਆਉਂਦਾ ਵਾ? ਕਿ ਕਿਉਂ ਕਈ ਵਾਰ ਅਸੀਂ ਦੇਖਦੇ ਹਾਂ ਨਾ ਕਿ ਕੋਈ ਵੀ ਵੱਡਾ ਸਟਾਰ ਆ, ਉਹਨੂੰ ਲੈ ਕੇ ਕੋਈ ਨਾ ਕੋਈ ਨਿਊਜ਼ ਚੱਲਦੀ ਰਹਿੰਦੀ ਹੈ ਨਾ। ਕਈ ਵਾਰ ਕੀ ਹੁੰਦਾ ਕਿ ਪੇਜਸ ਜਿਹੜੇ ਬਣੇ ਹੋਏ ਆ, ਉੱਥੇ ਕੁਛ ਨਾ ਕੁਛ ਫੇਕ ਵਾਇਰਲ ਹੁੰਦਾ ਰਹਿੰਦਾ ਵਾ ਜਾਂ।
ਹੂੰ ਹਾਂ ਨਹੀਂ ਬਈ, ਸ਼ੁਭਦੀਪ ਦਾ ਪਹਿਲਾਂ ਤਾਂ ਇਹ ਸੀ ਵੀ ਹਸਪੀਟਲ ਹੈ ਹਨਾ, ਪਤਾ ਤਾਂ ਜ਼ਿਆਦਾ ਹੀ ਲੱਗ ਗਿਆ ਸੀ।
ਹੂੰ
ਕੁਦਰਤੀ ਮੈਂ ਉਸ ਦਿਨ ਘਰੇ ਹੀ ਸੀ ਤੇ ਮੈਂ ਜਿਵੇਂ ਨਿਊਜ਼ ਫਲੈਸ਼ ਦੇਖੀ, ਕਿਉਂਕਿ ਵੀਡੀਓ ਆ ਗਈ ਸੀ ਸੱਟ ਲੱਗੀ, ਪਰ ਜਦੋਂ ਵੀਡੀਓ ਦੇਖੀ ਮੈਨੂੰ ਉਸ ਟਾਈਮ ਮੈਂ ਕਿਹਾ ਵੀ ਯਾਰ ਮੈਨੂੰ ਠੀਕ ਨਹੀਂ ਲੱਗ ਰਿਹਾ ਕੁਛ ਹਨਾ।
ਹੂੰ ਹੂੰ ਹੂੰ।
ਫਿਰ ਉਸ ਟਾਈਮ ਜਿਵੇਂ ਧੜਕਣ ਜੀ ਵੱਧ ਜਾਂਦੀ ਹੈ ਨਾ ਬੰਦੇ ਦੀ ਵੀ ਕੀ ਹੈ ਕੀ ਹੈ, ਫਿਰ ਬੰਦਾ ਹੋਰ ਦੇਖੀ ਜਾਂਦਾ ਵੀ ਕਿਵੇਂ ਕੀ। ਫਿਰ ਇਹ ਵੀ ਦੇਖ ਲਓ ਵੀ ਉਸ ਟਾਈਮ ਇਹ ਵੀ ਨਹੀਂ ਦਿਮਾਗ 'ਚ ਆਉਂਦਾ ਵੀ ਕਿਹਨੂੰ ਫੋਨ ਕਰੀਏ ਕੀ ਨਹੀਂ ਹਨਾ, ਬਸ ਇਹ ਦੇਖਣਾ ਵੀ ਕਿਵੇਂ ਨਿਊਜ਼ ਸਕਰੋਲ ਕਰ ਕਰਕੇ ਦੇਖੀ। ਫਿਰ ਜਦੋਂ ਪਤਾ ਲੱਗਿਆ ਉਦੋਂ ਫਿਰ ਉਹ ਤਾਂ ਸਾਰੇ ਚੈਨਲਾਂ ਤੇ ਫਲੈਸ਼ ਹੋ ਗਈ ਸੀ।